ਹਾਂ ਕਿਸਾਨ ਵੀਰੋ, ਜਿਹੜੀ ਮੂੰਗੀ ਹੈ ਨਾ ਗਰਮ ਰੁੱਤ ਵਾਲੀ, ਉਹਦੀ ਹੁਣ ਲਵਾਈ ਦਾ ਢੁਕਵਾਂ ਟਾਈਮ ਹੈਗਾ। ਵੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਤੱਕ ਜਿਹੜੀ ਮੂੰਗੀ ਦੀ ਬਿਜਾਈ ਆ ਅਸੀਂ ਕਰ ਸਕਦੇ ਹਾਂ। ਥੋੜੀ ਲੇਟ ਵੀ ਹੋ ਜਾਂਦੀ ਹੈ, ਇਹਨੂੰ ਅਸੀਂ ਅਪ੍ਰੈਲ ਦੇ ਐਂਡ ਤੱਕ ਵੀ ਲਿਆ ਸਕਦੇ ਹਾਂ, ਪਰ ਉਹਦੇ 'ਚ ਇਹ ਹੁੰਦਾ ਫਿਰ ਜਿਹੜੀ ਮੂੰਗੀ ਆ ਉਹ ਬਾਰਿਸ਼ ਦੇ ਵਿੱਚ ਆਉਣ ਦਾ ਖਤਰਾ ਹੋ ਜਾਂਦਾ। ਪਰ ਫਿਰ ਵੀ ਮੈਂ ਸਮਝਦਾ ਅਸੀਂ ਲੇਟ ਵੀ ਲਾਵਾਂਗੇ। ਜੇ ਮੂੰਗੀ ਸਾਨੂੰ ਖੇਤ ਦੇ ਵਿੱਚ ਵੀ ਪਾਉਣੀ ਪੈਂਦੀ ਆ ਤਾਂ ਵੀ ਇਹਦਾ ਬੜਾ ਫਾਇਦਾ ਹੈਗਾ ਇਹਦਾ। ਇਹਦੇ ਨਾਲ ਜਿਹੜੀ ਅਗਲੀ ਫਸਲ ਅਸੀਂ ਬੀਜਾਂਗੇ ਉਹਨੂੰ ਤਕਰੀਬਨ ਪੱਚੀ ਪਰਸੈਂਟ ਤੋਂ ਲੈ ਕੇ ਤੇਤੀ ਪਰਸੈਂਟ ਤੱਕ ਜਿਹੜੀ ਯੂਰੀਆ ਦੀ ਬੱਚਤ ਹੋ ਜਾਂਦੀ ਹੈ। ਮੂੰਗੀ ਹੈ ਕਿਸਾਨ ਵੀਰੋ ਜਿਹੜੀ ਬਹੁਤ ਘੱਟ ਪਾਣੀ ਮੰਗਦੀ ਹੈ, ਤਕਰੀਬਨ ਤਿੰਨ ਤੋਂ ਪੰਜ ਪਾਣੀਆਂ ਨਾਲ ਪਲ ਜਾਂਦੀ ਹੈ। ਪਹਿਲਾ ਜਿਹੜਾ ਪਾਣੀ ਆ ਮੂੰਗੀ ਨੂੰ ਤਕਰੀਬਨ ਪੱਚੀ ਕੁ ਦਿਨ ਦੇ ਲਗਭਗ ਲਾਉਣਾ ਚਾਹੀਦਾ। ਐਸ ਐਮ ਐਲ ਅਠਾਰਾਂ ਸਤਾਈ ਤੇ ਐਸ ਐਮ ਐਲ ਅੱਠ ਸੌ ਬੱਤੀ, ਐਸ ਐਮ ਐਲ ਛੇ ਸੌ ਅਠਾਹਠ, ਤਿੰਨ ਮੂੰਗੀ ਦੀਆਂ ਜਿਹੜੀਆਂ ਕਿਸਮਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕਰੀਆਂ ਨੇ, ਤੇ ਕੁਝ ਪ੍ਰਾਈਵੇਟ ਕੰਪਨੀਆਂ ਦੇ ਬੀਜ ਵੀ ਕਿਸਾਨ ਵੀਰ ਬੀਜਦੇ ਨੇ, ਉਹ ਵੀ ਚੰਗੇ ਨੇ। ਤੇ ਮੂੰਗੀ ਹੈ ਜਿਹੜੀ ਇਹਦਾ ਬੀਜ ਹੈ ਛੇ ਸੌ ਅਠਾਹਠ ਦਾ ਆਪਾਂ ਨੂੰ ਪੰਦਰਾਂ ਕਿਲੋ ਪਰ ਏਕੜ ਪਾਉਣਾ ਚਾਹੀਦਾ, ਤੇ ਜਿਹੜੀ ਐਸ ਐਮ ਐਲ ਅਠਾਰਾਂ ਸਤਾਈ ਤੇ ਐਸ ਐਮ ਐਲ ਅੱਠ ਸੌ ਬੱਤੀ ਹੈ ਇਹਦਾ ਸਾਨੂੰ ਬੀਜ ਬਾਰਾਂ ਕਿਲੋ ਪਾਉਣਾ ਚਾਹੀਦਾ। ਮੂੰਗੀ ਹੈ ਜਿਹੜੀ ਕਿਸਾਨ ਵੀਰੋ ਬੜੀ ਫਿੱਟ ਆਉਂਦੀ ਹੈ ਸਾਡੇ ਆਲੂਆਂ ਤੋਂ ਬਾਅਦ ਤੇ ਝੋਨੇ ਦੇ ਵਿਚਾਲੇ, ਇੱਕ ਵਾਧੂ ਫਸਲ ਮਿਲ ਜਾਂਦੀ ਹੈ। ਜਿਹੜੀ ਕਿਸਾਨ ਵੀਰ ਇਸ ਵੇਲੇ ਮੱਕੀ ਲਾਈ ਵੀ ਹੈ ਜਾਂ ਹੁਣ ਲਾਉਣ ਦੀ ਸੋਚ ਰਹੇ ਨੇ, ਮੈਂ ਸਮਝਦਾ ਜਿਹੜੀ ਹੁਣ ਲਾਉਣੀ ਹੈ ਪਕਾਵੀਂ ਮੱਕੀ ਉਹ ਤਾਂ ਹੁਣ ਲੱਗ ਨਹੀਂ ਸਕਦੀ, ਬਹੁਤ ਲੇਟ ਹੋ ਜਾਂਦੀ ਹੈ। ਅਚਾਰ ਲਈ ਕਿਸਾਨ ਵੀਰ ਅਜੇ ਵੀ ਲਾਈ ਜਾਂਦੇ ਨੇ। ਕਿਸਾਨ ਵੀਰ ਮੱਕੀ ਦੀ ਜਗ੍ਹਾ ਤੇ ਹੁਣ ਮੂੰਗੀ ਦੀ ਕਾਸ਼ਤ ਕਰ ਲੈਣੀ ਚਾਹੀਦੀ ਹੈ। ਕਿਸਾਨ ਵੀਰੋ, ਜਿਹੜਾ ਮੂੰਗੀ ਅਸੀਂ ਬੀਜਣੀ ਹੈ, ਸਾਨੂੰ ਜਿਹੜਾ ਖੇਤ ਹੈ ਲੇਜ਼ਰ ਲੈਵਲ ਕਰਾਹੇ ਨਾਲ ਚੰਗੀ ਤਰ੍ਹਾਂ ਪੱਧਰ ਕਰ ਲੈਣਾ ਚਾਹੀਦਾ ਤਾਂ ਕਿ ਪਾਣੀ ਦੀ ਬਚਤ ਹੋਵੇ। ਮੂੰਗੀ ਨੂੰ ਅਸੀਂ ਬੈੱਡਾਂ ਦੇ ਉੱਤੇ ਵੀ ਲਾ ਸਕਦੇ ਹਾਂ ਕਿਸਾਨ ਵੀਰੋ। ਜੇ ਬੈੱਡਾਂ ਤੇ ਲਾਵਾਂਗੇ ਤਾਂ ਤਕਰੀਬਨ ਪੱਚੀ ਪਰਸੈਂਟ ਪਾਣੀ ਸਾਡਾ ਹੋਰ ਬਚ ਜਾਂਦਾ ਹੈ। ਤੇ ਜਦੋਂ ਫੁੱਲ ਆਉਂਦੇ ਨੇ ਮੂੰਗੀ ਨੂੰ ਸਪਰੇਅ ਕਰਨੀ ਬੜੀ ਜ਼ਰੂਰੀ ਹੈ। ਇਹਨੂੰ ਮਾਈਟ ਦੀ ਪ੍ਰੋਬਲਮ ਆਉਂਦੀ ਹੈ, ਮਾਈਟ ਆ ਜਾਂਦੀ ਹੈ, ਫੁੱਲ ਝੜ ਜਾਂਦੇ ਨੇ। ਤੇ ਉਹ ਤੋਂ ਪਹਿਲਾਂ ਕਿਸਾਨ ਵੀਰੋ ਜਿਹੜੀ ਮੂੰਗੀ ਹੈ ਉਹਨੂੰ ਸੁੰਡੀ ਤੋਂ ਬਚਾਉਣਾ ਬੜਾ ਜ਼ਰੂਰੀ ਹੈ। ਤੇ ਹੁਣ ਮੂੰਗੀ ਦੇ ਜਿਹੜੇ ਨਦੀਨ ਨਾਸ਼ਕ ਦਵਾਈਆਂ ਨੇ ਉਹ ਵੀ ਆ ਗਈਆਂ, ਸਾਨੂੰ ਹੁਣ ਗਡਾਈ ਦੀ ਲੋੜ ਨਹੀਂ। ਤੇ ਪੈਂਡੀ ਮੈਥਾਲੀਨ ਵੀ ਯੂਨੀਵਰਸਿਟੀ ਰਿਕਮੈਂਡ ਹੈ, ਇੱਕ ਦੋ ਦਵਾਈਆਂ ਦਵਾਈਆਂ ਹੋਰ ਵੀ ਯੂਨੀਵਰਸਿਟੀਆਂ ਸਿਫਾਰਿਸ਼ ਕਰੀਆਂ ਨੇ। ਇਸ ਕਰਕੇ ਹੁਣ ਜਿੰਨੇ ਵੀ ਸਾਡੇ ਖੇਤ ਖਾਲੀ ਹੁੰਦੇ ਨੇ ਉੱਥੇ ਸਾਨੂੰ ਮੂੰਗੀ ਲਾ ਲੈਣੀ ਚਾਹੀਦੀ ਹੈ। ਇਹਦੇ ਨਾਲ ਪਾਣੀ ਦੀ ਬੱਚਤ ਹੁੰਦੀ ਹੈ, ਸਾਡੀ ਜਿਹੜੀ ਜ਼ਮੀਨ ਦੀ ਸਿਹਤ ਚੰਗੀ ਬਣਦੀ ਹੈ। ਮੂੰਗੀ ਹਵਾ ਦੇ ਵਿੱਚੋਂ ਖਿੱਚ ਕੇ ਨਾਈਟ੍ਰੋਜਨ ਦੀ ਜ਼ਮੀਨ ਦੇ ਵਿੱਚ ਜਮ੍ਹਾਂ ਕਰਦੀ ਹੈ। ਇਸ ਕਰਕੇ ਜਿਹੜੀ ਸਾਡੀ ਅਗਲੀ ਫਸਲ ਆ ਉਹਦਾ ਝਾੜ ਵੱਧਦਾ। ਜਿੱਥੇ ਅਸੀਂ ਮੱਕੀ ਲਾਉਂਦੇ ਉੱਥੇ ਪਾਣੀ ਵੀ ਬਹੁਤ ਜ਼ਿਆਦਾ ਲੱਗਦਾ ਕਿਸਾਨ ਵੀਰੋ, ਤੇ ਜਿਹੜੀ ਸਾਡੀ ਅਗਲੀ ਫਸਲ ਉਹਨੂੰ ਵੀ ਖਾਦ ਜ਼ਿਆਦਾ ਪਾਉਣਾ ਪੈਂਦਾ। ਇਸ ਕਰਕੇ ਸਾਨੂੰ ਮੂੰਗੀ ਹੈ ਜਿਹੜੀ ਉਹ ਵੀਹ ਮਾਰਚ ਤੋਂ ਲੈ ਕੇ ਦਸ ਅਪ੍ਰੈਲ ਦੇ ਵਿੱਚ ਵਿੱਚ ਇਹਦੀ ਬਿਜਾਈ ਦਾ ਸਹੀ ਸਮਾਂ।